ਮੈਂ ਦਿੱਲੀ ਦਿੱਲੀ ਚਾਂਦਨੀ ਚੌਂਕ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਹੋਈ ਸੀ ਇਸ ਦੇਸ਼ ਦੇ ਲਈ, ਔਰ ਇੱਥੋਂ ਦੇ ਹਾਲਾਤ ਕੀ ਬਣਾ ਦਿੱਤੇ ਆ ਕਿ ਜਿਹੜੇ ਕਹਿੰਦੇ ਦਿੱਲੀ ਮਾਡਲ ਪੰਜਾਬ 'ਚ ਲਾਗੂ ਕਰਨਾ, ਪਹਿਲਾਂ ਉਹਨਾਂ ਦੇ ਹਲ- ਇੱਥੋਂ ਦੇ ਹਾਲਾਤ ਵਿਖਾ ਦਈਏ। ਵੇਖੋ ਰੁੱਖਾਂ ਦੇ ਕੀ ਹਾਲਾਤ ਬਣਾ ਦਿੱਤੇ ਤੇ ਆਲੇ ਦੁਆਲੇ ਵਿਖਾਇਓ। ਆਹ ਸਾਫ ਸਫਾਈ ਆ ਦਿੱਲੀ ਦੀ, ਆਹ ਸਾਫ ਸਫਾਈ ਜਿਹੜੀ ਅੱਖੀਂ ਬੋਲਦੀ ਆ। ਥਾਂ ਥਾਂ ਤੇ ਗੁਟਕੇ ਕਬੇਰ। ਆ ਵੇਖੋ, ਸਰਕਾਰ ਨੇ ਕਰੋੜਾਂ ਰੁਪਏ ਲਾਏ ਤੇ ਆਹ ਲੋਕਾਂ ਦੇ ਹਾਲਾਤ ਵੇਖ ਲਓ। ਆਹ ਵੇਖੋ ਰੁੱਖਾਂ ਦੇ ਹਾਲ ਕੀ ਕੀਤੇ ਆ। ਵੇਖੋ, ਤੇ ਥਾਂ ਥਾਂ ਤੇ ਤੁਹਾਨੂੰ ਗੁਟਕੇ ਹੀ ਗੁਟਕੇ ਮਿਲਣਗੇ। ਆਹ ਵੇਖੋ, ਔਰ ਆਹ ਵੇਖੋ, ਦੀਵਾਰਾਂ ਦੇ ਨਾਲ ਵੀ ਤੁਹਾਨੂੰ ਇਹੀ ਕੁਝ ਮਿਲੂਗਾ ਵੇਖਣ ਨੂੰ। ਇਹ ਹਾਲਾਤ ਨੇ ਦਿੱਲੀ ਦੇ, ਜਿਹਨੂੰ ਕਹਿੰਦੇ ਪੰਜਾਬ ਦੇ ਵਿੱਚ ਦਿੱਲੀ ਮਾਡਲ ਲਾਗੂ ਕਰਨਾ। ਸਾਨੂੰ ਤੁਹਾਡਾ ਮਾਡਲ ਨਹੀਂ ਚਾਹੀਦਾ। ਆਹ ਵੇਖੋ, ਆਹ ਸਾਹਮਣੇ ਚਾਹ ਦੀ ਦੁਕਾਨ ਹੈ ਔਰ ਸਾਹਮਣੇ ਵੇਖੋ ਥਾਂ ਥਾਂ ਤੇ ਬੀੜੀਆਂ ਦਾ ਸੇਵਨ ਕੀਤਾ ਜਾ ਰਿਹਾ, ਗੁਟਕਿਆਂ ਦਾ ਸੇਵਨ ਕੀਤਾ ਜਾ ਰਿਹਾ। ਔਰ ਦਿੱਲੀ ਮਾਡਲ, ਜਿਸ ਨੂੰ ਦਿੱਲੀ ਮਾਡਲ ਪੰਜਾਬ 'ਚ ਲਾਗੂ ਕਰਨਾ ਤੇ ਸਾਨੂੰ ਨਹੀਂ ਭਾਈ ਚਾਹੀਦਾ ਤੁਹਾਡਾ ਇਹੋ ਜਿਹਾ ਮਾਡਲ। ਆਹ ਹਾਲਾਤ ਵੇਖੋ ਕੀ ਬਣਾਏ ਆ। ਆਹ ਸਾਹਮਣੇ ਗੁਰਦੁਆਰਾ ਸਾਹਿਬ ਆ। ਆਹ ਸਾਫ ਸਫਾਈ ਦੇ ਹਾਲਾਤ ਤੁਸੀਂ ਵੇਖ ਹੀ ਲਏ ਆ। ਇਹ ਦਿੱਲੀ ਮਾਡਲ ਸਾਨੂੰ ਨਹੀਂ ਇਹੋ ਜਿਹਾ ਦਿੱਲੀ ਮਾਡਲ ਚਾਹੀਦਾ, ਕਿਉਂਕਿ ਪੰਜਾਬ ਸਾਡਾ ਬਹੁਤ ਸੋਹਣਾ, ਇਹਦੇ ਨਾਲੋਂ ਲੱਖਾਂ ਹਜ਼ਾਰਾਂ ਗੁਣਾ ਚੰਗਾ। ਆਹ ਹਾਲਾਤ ਇਹਨਾਂ ਬਣਾਏ ਜਿਹੜੇ ਕੋਈ ਸਾਫ ਸਫਾਈ ਨਹੀਂ, ਸਰਕਾਰ ਟੋਟਲ ਫੇਲ, ਦਿੱਲੀ ਦੀ ਸਰਕਾਰ ਟੋਟਲ ਫੇਲ। ਜੇ ਗੁਰੂ ਦੇ ਘਰ ਦੇ ਬਾਹਰ ਨਹੀਂ ਨਾ ਸਾਫ ਸਫਾਈ ਕਰ ਸਕਦੀ ਤੇ ਫਿਰ ਚੁੱਪ ਕਰਕੇ ਰਮਾਨ ਨਾਲ ਅਸਤੀਫਾ ਦੇ ਕੇ ਘਰਾਂ 'ਚ ਪਾਓ।
ਹਾਂਜੀ ਸੋਨੂ ਭਾਜੀ, ਤੁਸੀਂ ਦੱਸੋ ਵੀ ਕੀ ਦੱਸਣਾ ਚਾਹੁੰਦੇ ਦਿੱਲੀ ਮਾਡਲ ਬਾਰੇ, ਤੁਹਾਡੇ ਕੀ ਵਿਚਾਰ ਨੇ?
ਆਹ ਵੇਖ ਲਓ, ਆਹ ਦਿੱਲੀ ਮਾਡਲ ਵੇਖ ਲਓ, ਸ਼ੀਸ਼ਗੰਜ ਦੇ ਬਾਹਰ ਆ ਆਪਾਂ ਗੁਰਦੁਆਰਾ ਸਾਹਿਬ ਦੇ। ਆਹ ਹਾਲਾਤ ਵੇਖੋ, ਆਹ ਰੁੱਖ ਦਾ ਹਾਲ ਕੀ ਕਰਤਾ।
ਅੱਛਾ ਜੀ, ਆ।
ਇਹ ਦਿੱਲੀ ਮਾਡਲ ਜਿਹੜਾ ਵਾ, ਇੱਥੇ ਮੂੰਹ ਬੰਨ ਕੇ ਜਾਣਾ ਪੈਂਦਾ, ਇੰਨੀਆਂ ਸਿਗਰਟਾਂ, ਬੀੜੀਆਂ ਤੇ ਮੀਟ ਦੀਆਂ ਦੁਕਾਨਾਂ ਲਾਗੇ ਬਾਹਰ ਬਹੁਤ ਬੁਰਾ ਹਾਲ ਹੈ, ਇੱਥੇ ਖਲੋ ਨਹੀਂ ਸਕਦੇ। ਆਪਾਂ ਬਾਅਦ ਚੋਂ ਗੱਲ ਕਰਦੇ ਹਾਂ, ਕੋਈ ਨਹੀਂ। ਆਹ ਜਿੱਥੋਂ ਪਾਣੀ ਪੀਂਦੇ ਲੋਕ, ਆਹ ਪਾਣੀ ਪੀਂਦੇ ਜਿੱਥੋਂ ਲੋਕ ਆਵੇ, ਆਹ ਬੁਰਾ ਭਲਾ। ਇਹ ਵਾਸ਼ਰੂਮ ਹੈ, ਪਰੇ ਕਰੀ ਹੱਥ ਮਾੜਾ ਯਾਰ।
ਆ ਵੇਖਾ, ਆ ਆ ਇੱਧਰ ਵਿਖਾ, ਆ ਵੇਖ, ਆ ਗੁਟਕੇ ਵਿਖਾ ਗਾੜੀ, ਆ ਜਾ ਤੁਰਿਆ ਨਾ ਫਿਰ ਫਟਾਫਟ। ਆ ਵਿਖਾ ਇੱਧਰ, ਆ ਸਾਰਾ ਵਿਖਾਤਾ।
ਹੂੰ।
ਆਇਆ ਗਾੜੀ, ਆ ਵਿਖਾ, ਆ ਵਿਖਾ, ਸਿੱਧਾ ਸਿੱਧਾ ਵਿਖਾ ਦੇ।
ਹਾਂ ਹਾਂ।
ਚਾਂਦਨੀ ਚੌਂਕ।
ਲਾਗੋ।
ਇਹ ਹਾਲਾਤ ਨੇ ਦਿੱਲੀ ਦੇ, ਜਿੱਥੇ ਕਹਿੰਦੇ ਪੋਲੂਸ਼ਨ ਬਹੁਤ ਆਉਂਦਾ। ਇੱਥੇ ਅਸੀਂ ਖੁਦ ਮੂੰਹ ਬੰਨ੍ਹ ਕੇ ਚੱਲ ਰਹੇ ਹਾਂ। ਥਾਂ ਥਾਂ ਤੇ ਗੁਟਕੇ, ਬੀੜੀਆਂ, ਸਿਗਰਟਾਂ। ਆ ਵੇਖੋ ਗੰਦ ਇਹ, ਆ ਵੇਖੋ ਗੁਟਕੇ।